ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਗੁਰ ਸੰਗਤ ਜੀਓ, ਆਪਾਂ ਸਰਬੱਤ ਗੁਰਸਿੱਖ ਮਾਈ ਭਾਈ ਦਸੋਂ ਪਾਤਸ਼ਾਹਾਂ ਕੇ ਗਿਆਨ ਸਰੂਪ ਜਾਗਦੀ ਜੋਤ ਕਲਯੁਗ ਕੀ ਓਟ, ਬਾਣੀ ਕੇ ਬੋਹਿਥ ਚਵਰ ਛਤਰ ਤਖਤ ਕੇ ਮਾਲਕ ਪ੍ਰਤੱਖ ਸਤਿਗੁਰੂ ਰੂਹਾਨੀਅਤ ਦੇ ਮੁਜੱਸਮੇ, ਸਰਬ ਜਗਤ ਦੇ ਉਧਾਰ ਕਰਤਾ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਔਰ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਐਸੇ ਮਹਾਨ ਸਤਿਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਤੇ ਪਾਵਨ ਗੁਰਬਾਣੀ ਦੀ santhia ਸੁੱਧ ਕਰਨ ਵਾਸਤੇ ਗੁਰਸਿੱਖ ਮਾਈ ਭਾਈ ਵਿਦਿਆਰਥੀ ਸਿੱਖਿਆਰਥੀ ਜਨ ਇਕੱਤਰ ਹੋਏ ਹਾਂ। ਗੁਰੂ ਖਾਲਸਾ ਜੀ, ਸਭ ਤੋਂ ਪਹਿਲਾਂ ਇਹ santhia ਹੈ, ਇਹ ਸਤਿਗੁਰੂ ਸ੍ਰੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੂੰ santhia ਕਰਾਉਣ ਦਾ ਕਦੋਂ ਮੌਕਾ ਬਣਿਆ ਜਾਂ ਗੁਰਸਿੱਖਾਂ ਨੇ ਕਦੋਂ ਇਹ ਬੇਨਤੀ ਕੀਤੀ ਵੀ ਸਾਨੂੰ santhia ਕਰਵਾਓ ਅਤੇ ਅਰਥ ਪੜ੍ਹਾਓ। ਗੁਰੂ ਖਾਲਸਾ ਜੀ ਜਿਸ ਵੇਲੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਅਨੇਕਾਂ ਗੁਰਸਿੱਖਾਂ ਦਾ ਉਧਾਰ ਕਰਦੇ ਹਨ, ਅਨੇਕਾਂ ਗੁਰਸਿੱਖਾਂ ਦੀਆਂ ਗੁਰਮਤਿ ਅਨੁਸਾਰ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਦੇ ਹਨ। ਜਿਸ ਵੇਲੇ ਹੋਲੇ ਮਹੱਲੇ ਦੇ ਦਿਨ ਆ
ਦੂਰ ਦੁਰਾਡੇ ਤੋਂ ਗੁਰਸਿੱਖ ਸੰਗਤਾਂ।
ਜਿਸ ਵੇਲੇ ਹੋਲੇ ਮਹੱਲੇ ਦੇ ਦਿਨ ਆਏ ਤੇ ਦੂਰ ਦੁਰਾਡੇ ਤੋਂ ਗੁਰਸਿੱਖ ਸੰਗਤਾਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਜੀ ਦੀ ਹਜ਼ੂਰੀ ਦੇ ਅੰਦਰ ਪਹੁੰਚੀਆਂ। ਉਹਨਾਂ ਸਮਿਆਂ ਦੇ ਵਿੱਚ ਸਰਾਵਾਂ ਨਹੀਂ ਹੋਇਆ ਕਰਦੀਆਂ ਸਨ। ਗੁਰਸਿੱਖ ਤੰਬੂ ਲਵਾ ਲਗਾ ਕੇ ਆਸਣ ਲਾਉਂਦੇ ਸਨ, ਆਪੋ ਆਪਣੀ ਰਿਹਾਇਸ਼ ਤੰਬੂਆਂ ਦੇ ਵਿੱਚ ਕਰਿਆ ਕਰਦੇ ਸਨ।
ਉਸੇ ਤਰੀਕੇ ਦੇ ਨਾਲ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਤੰਬੂ ਲੱਗੇ ਹੋਏ ਹਨ। ਗੁਰਸਿੱਖ ਅੰਮ੍ਰਿਤ ਵੇਲੇ ਦਾ ਜਾਪ, ਪੰਜ ਗ੍ਰੰਥੀ ਦਾ ਨਿਤਨੇਮ ਕਰਿਆ ਕਰਦੇ ਸਨ। ਜਿਸ ਵੇਲੇ ਇੱਕ ਗੁਰਸਿੱਖ ਨੇ ਅੰਮ੍ਰਿਤ ਵੇਲੇ ਉੱਠ ਕਰਕੇ ਇਸ਼ਨਾਨ ਕਰਕੇ ਦੱਖਣੀ ਓੰਕਾਰ ਬਾਣੀ ਦਾ ਨਿਤਨੇਮ ਜਿਸ ਵੇਲੇ ਪ੍ਰਾਰੰਭ ਕੀਤਾ, ਗੁਰੂ ਖਾਲਸਾ ਜੀ ਬੜੀ ਉੱਚੀ ਸੁਰ ਦੇ ਵਿੱਚ ਉਹ ਗੁਰਸਿੱਖ ਪਾਠ ਕਰ ਰਿਹਾ ਸੀ ਕਿ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਤੱਕ ਵੀ ਉਹਨਾਂ ਦੀ ਆਵਾਜ਼ ਪਹੁੰਚ ਰਹੀ ਸੀ। ਉਹ ਗੁਰਸਿੱਖ ਦੱਖਣੀ ਓੰਕਾਰ ਦੀ ਇਹ ਪਾਵਨ ਤੁਕ ਪੜ੍ਹ ਰਿਹਾ ਸੀ, ਕਰਤੇ ਕੀ ਮਿਤ ਕਰਤਾ ਜਾਣੈ, ਕੈ ਜਾਣੈ ਗੁਰਸੂਰਾ। ਤੋ ਕੇ ਦੀ ਕੈ ਦੀ ਥਾਂ ਤੇ ਉਸ ਗੁਰਸਿੱਖ ਨੇ ਪਾਠ ਅਸ਼ੁੱਧ ਕੀਤਾ, ਕੇ ਪਾਠ ਕੀਤਾ। ਤੋ ਸਤਿਗੁਰੂ ਸਾਹਿਬ ਜੀ ਨੇ ਉੱਚੀ ਆਵਾਜ਼ ਵਿੱਚ ਆਖਿਆ, ਹੇ ਭਾਈ ਗੁਰਸਿੱਖਾ, ਬਾਣੀ ਸ਼ੁੱਧ ਪੜ੍ਹ। ਤੋ ਉਹ ਗੁਰਸਿੱਖ ਫੇਰ ਉਸੇ ਤਰ੍ਹਾਂ ਹੀ ਬੇਧਿਆਨੀ ਦੇ ਨਾਲ ਪਾਠ ਕਰ ਰਿਹਾ ਸੀ। ਸਤਿਗੁਰੂ ਸਾਹਿਬ ਜੀ ਨੇ ਗੁਰਸਿੱਖਾਂ ਨੂੰ ਆਖਿਆ ਵੀ ਉਸ ਗੁਰਸਿੱਖ ਨੂੰ ਸਮਝਾ ਕੇ ਆਓ, ਬਾਣੀ ਅਸ਼ੁੱਧ ਪੜ੍ਹ ਰਿਹਾ ਹੈ, ਬੜੀ ਤਾੜਨਾ ਦੇ ਨਾਲ ਕਹਿ ਕੇ ਆਓ। ਇੱਕ ਗੁਰਸਿੱਖ ਸਤਿਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚੋਂ ਚਲਿਆ ਗਿਆ। ਉਸ ਨੇ ਉਸ ਨੂੰ ਧੱਫਾ ਮਾਰ ਕੇ, ਚਮਾਟਾ ਮਾਰ ਕੇ ਆਖਿਆ ਵੀ ਤੂੰ ਬਾਣੀ ਅਸ਼ੁੱਧ ਪੜ੍ਹ ਰਿਹਾ ਹੈ। ਉਸ ਵੇਲੇ ਗੁਰਸਿੱਖ ਪਾਵਨ ਗੁਰਬਾਣੀ ਦਾ ਭੋਗ ਪਾ ਕਰਕੇ ਆਸਾ ਜੀ ਦੀ ਵਾਰ ਦੇ ਸਮਾਪਤੀ ਤੋਂ ਉਪਰੰਤ, ਦੀਵਾਨਾਂ ਦੀ ਸਮਾਪਤੀ ਤੋਂ ਉਪਰੰਤ ਸਤਿਗੁਰੂ ਸਾਹਿਬ ਜੀ ਕੋਲ ਆਇਆ। ਹੱਥ ਜੋੜ ਕਰਕੇ ਕਲਗੀਧਰ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਖੜਾ ਹੈ। ਬੇਨਤੀ ਕੀਤੀ, ਸਤਿਗੁਰੂ ਜੀ, ਆਪ ਜੀ ਦਾ ਹੁਕਮ ਹੈ ਵੀ ਜਿਹੜਾ ਪਾਵਨ ਪਵਿੱਤਰ ਗੁਰਬਾਣੀ ਨੂੰ ਪੜ੍ਹੇਗਾ, ਗੁਰੂ ਨਾਨਕ ਦੇ ਬੋਲ ਬੋਲਾਂ ਦਾ ਜਾਪ ਕਰੇਗਾ, ਧੁਰ ਕੀ ਬਾਣੀ ਪੜ੍ਹੇਗਾ, ਸੁਣੇਗਾ, ਉਹ ਪਾਵਨ ਗੁਰਬਾਣੀ ਜਮਾਂ ਦੀ ਮਾਰ ਤੋਂ ਬਚਾਏਗੀ। ਇਸ ਕਰਕੇ ਤੁਹਾਡੀ ਬਾਣੀ ਜਮਾਂ ਦੀ ਮਾਰ ਤੋਂ ਬਚਾਏਗੀ, ਪਰ ਇੱਥੇ ਤਾਂ ਬਾਣੀ ਪੜ੍ਹਨ ਵੇਲੇ ਹੀ ਸਾਡੇ ਮਾਰ ਪੈ ਰਹੀ ਹੈ, ਤਮਾਚੇ ਵੱਜ ਰਹੇ ਹਨ। ਇਸ ਕਰਕੇ ਜਿਹੜਾ ਤੁਹਾਡੇ ਕੋਲ ਗੁਰਸਿੱਖ ਖੜਾ ਹੈ, ਇਸ ਨੇ ਮੈਨੂੰ ਬਾਣੀ ਪੜ੍ਹਦੇ ਨੂੰ ਚਪੇੜਾਂ ਮਾਰੀਆਂ ਹਨ।
ਤੋ ਸਤਿਗੁਰੂ ਸਾਹਿਬ ਜੀ ਨੇ ਆਖਿਆ ਵੀ ਹੇ ਗੁਰਸਿੱਖਾ, ਜੋ ਤੂੰ ਸਾਨੂੰ ਚੋਟ ਪਹੁੰਚਾਈ ਹੈ, ਤੂੰ ਸਾਡੇ ਅੰਗ ਭੰਗ ਕੀਤੇ ਹਨ, ਉਹਨਾਂ ਦਾ ਵੀ ਸਾਨੂੰ ਬਹੁਤ ਦਰਦ ਮਹਿਸੂਸ ਹੋ ਰਿਹਾ ਹੈ। ਉਹ ਗੁਰਸਿੱਖ ਗੁਰੂ ਖਾਲਸਾ ਜੀ ਹੱਥ ਜੋੜ ਕਰਕੇ ਖੜਾ ਹੈ ਵੀ ਸਤਿਗੁਰੂ ਜੀ, ਮੈਂ ਆਪ ਜੀ ਦੇ ਨਚੀਜ ਕਿਵੇਂ ਅੰਗ ਭੰਗ ਕਰ ਸਕਦਾ ਹਾਂ? ਇਸ ਵਾਸਤੇ ਮੈਨੂੰ ਕੁਝ ਵੀ ਸਮਝ ਨਹੀਂ ਆਈ, ਆਪ ਜੀ ਦੀ ਕਿਰਪਾ ਕਰਕੇ ਸਮਝਾਓ। ਤੋ ਸਤਿਗੁਰੂ ਸਾਹਿਬ ਜੀ ਨੇ ਆਖਿਆ ਵੀ ਹੇ ਗੁਰਸਿੱਖਾ, ਤੂੰ ਪਾਵਨ ਗੁਰਬਾਣੀ ਦੀ ਤੁਕ ਗਲਤ ਉਚਾਰਨ ਕਰਕੇ ਉਸ ਦੇ ਅਰਥਾਂ ਤੋਂ ਅਨਰਥ ਕੀਤਾ ਹੈ। ਇਸ ਕਰਕੇ ਪਾਵਨ ਗੁਰਬਾਣੀ ਸਾਡੇ ਅੰਗ ਹਨ। ਜਿਹੜਾ ਪਾਵਨ ਗੁਰਬਾਣੀ ਨੂੰ ਅਸ਼ੁੱਧ ਪੜ੍ਹਦਾ ਹੈ ਤੇ ਉਹ ਸਾਡੇ ਅੰਗ ਭੰਗ ਹੁੰਦੇ ਹਨ। ਤੂੰ ਇਹ ਤੁਕ ਪੜ੍ਹੀ ਸੀ, ਕਰਤੇ ਕੀ ਮਿਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ, ਜਿਸ ਦੇ ਅਰਥ ਹਨ ਵੀ ਕਰਤਾ ਅਕਾਲ ਪੁਰਖ ਵਾਹਿਗੁਰੂ ਦੀ ਮਰਿਆਦਾ ਨੂੰ ਉਹ ਆਪ ਹੀ ਜਾਣਦਾ ਹੈ। ਕੈ ਤੋਂ ਭਾਵ ਜਾਂ ਗੁਰੂ ਸੂਰਮਾ। ਤੂੰ ਤੁਕ ਪੜ੍ਹੀ ਸੀ ਗੁਰਸਿੱਖਾ ਵੀ ਇਹ ਪਾਵਨ ਗੁਰਬਾਣੀ ਦੀ ਵੀ ਕੇ ਜਾਣੈ ਗੁਰਸੂਰਾ, ਜਿਸ ਦਾ ਅਰਥ ਤੋਂ ਅਨਰਥ ਹੋ ਗਿਆ। ਕੇ ਦਾ ਅਰਥ ਹੁੰਦਾ ਕੀ, ਭਾਵ ਗੁਰੂ ਸੂਰਮਾ ਕੀ ਜਾਣਦਾ ਹੈ, ਕੁਝ ਵੀ ਨਹੀਂ ਜਾਣਦਾ। ਤੋ ਇਹ ਅਰਥ ਤੋਂ ਅਨਰਥ ਹੋ ਗਏ। ਜੇ ਗੁਰੂ ਹੀ ਨਾ ਕੁਝ ਜਾਣੇ ਫਿਰ ਸਿੱਖ ਨੂੰ ਕਿਵੇਂ ਸੋਝੀ ਕਰਵਾ ਸਕਦਾ ਹੈ? ਇਹ ਅਰਥ ਤੋਂ ਅਨਰਥ ਹੋਏ। ਉਸ ਵੇਲੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਅਨੇਕਾਂ ਗੁਰਸਿੱਖ ਇਕੱਠੇ ਹੋਏ ਸਤਿਗੁਰੂ ਸਾਹਿਬ ਜੀ ਦੀ ਸਿੱਖਿਆ ਸੁਣਨ ਵਾਸਤੇ। ਸਤਿਗੁਰੂ ਸਾਹਿਬ ਜੀ ਨੇ ਇਹ ਪਾਵਨ ਪਵਿੱਤਰ ਸ਼ਬਦ ਉਚਾਰਨ ਕੀਤੇ, ਸਿੱਖੋ ਸੁਣੋ ਸੀਖ ਇਹ ਮੇਰੀ, ਬਾਣੀ ਪੜ੍ਹੋ ਸੁਧ ਗੁਰ ਕੇਰੀ, ਲਹੈ ਪੜ੍ਹੈ ਮਹਾਤਮ ਲਹੈ ਬਿਸਾਲ, ਹਲਤ ਪਲਤ ਮਹਿ ਹੋਏ ਨਿਹਾਲ। ਹੇ ਗੁਰਸਿੱਖੋ, ਸਾਡੀ ਸਿੱਖਿਆ ਹੈ ਪਾਵਨ ਗੁਰਬਾਣੀ ਨੂੰ ਸ਼ੁੱਧ ਪੜ੍ਹੋ। ਸ਼ੁੱਧ ਪੜ੍ਹਨ ਦੇ ਨਾਲ ਬਹੁਤਾ ਜਿਹੜਾ ਫਲ ਪ੍ਰਾਪਤ ਹੋਵੇਗਾ, ਬਹੁਤਾ ਮਹਾਤਮ ਫਲ ਪ੍ਰਾਪਤ ਹੋਵੇਗਾ ਤੇ ਤੁਹਾਡਾ ਜਿਹੜਾ ਹਲਤ ਪਲਤ ਮਹਿ ਲੋਕ ਪਰਲੋਕ ਵਿੱਚ ਤੁਸੀਂ ਨਿਹਾਲ ਹੋ ਜਾਵੋਗੇ। ਇਸ ਕਰਕੇ ਫਿਰ ਗੁਰਸਿੱਖਾਂ ਨੇ, ਮੁਖੀ ਗੁਰਸਿੱਖ ਸਨ ਜਿਹੜੇ, ਉਹਨਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਅਸੀਂ ਅਗਿਆਨੀ ਜੀਵ ਹਾਂ, ਅਲਪੱਗ ਜੀਵ ਹਾਂ, ਆਪ ਕਿਰਪਾ ਕਰਕੇ ਸਾਨੂੰ sudh santhia ਤੇ ਸੁੱਧ ਗੁਰਬਾਣੀ ਦੇ ਅਰਥ ਪੜ੍ਹਾਓ, ਉਚਾਰਨ ਵੀ ਸੁੱਧ ਕਰਵਾਓ। ਉਸ ਵਕਤ ਸਤਿਗੁਰੂ ਸਾਹਿਬ ਜੀ ਨੇ ਆਖਿਆ ਵੀ ਹੇ ਗੁਰਸਿੱਖੋ, ਹੁਣ ਜੰਗਾਂ ਯੁੱਧਾਂ ਦਾ ਸਮਾਂ ਹੈ, ਪਹਾੜੀ ਰਾਜਿਆਂ ਦੀ ਫੌਜ ਨੇ, ਹਿੰਦੁਸਤਾਨ ਦੀ ਫੌਜ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਹੋਇਆ ਹੈ। ਇਸ ਕਰਕੇ ਇਹ ਜੰਗ ਯੁੱਧ ਦੇ ਸਮੇਂ ਪਾਵਨ ਗੁਰਬਾਣੀ ਦੀ santhia ਨਹੀਂ ਕਰਵਾ ਸਕਦੇ, ਕਿਉਂਕਿ santhia ਕਰਵਾਉਣ ਵਾਸਤੇ ਇਕਾਂਤ ਇਲਾਕਾ ਚਾਹੀਦਾ ਹੈ। ਫਿਰ ਸਤਿਗੁਰੂ ਸਾਹਿਬ ਜੀ ਨੇ ਆਖਿਆ ਵੀ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕਰਕੇ ਆਪ ਜੀ ਨੂੰ ਅਸੀਂ ਪਾਵਨ ਗੁਰਬਾਣੀ ਦੀ santhia ਕਰਵਾਵਾਂਗੇ। ਜਿਸ ਵਕਤ ਗੁਰੂ ਖਾਲਸਾ ਜੀ ਸ੍ਰੀ ਮੁਕਤਸਰ ਸਾਹਿਬ ਦੀ ਅਖੀਰਲੀ ਜੰਗ ਤੋਂ ਉਪਰੰਤ ਸਤਿਗੁਰੂ ਸਾਹਿਬ ਜੀ ਸਾਬੋ ਕੀ ਤਲਵੰਡੀ ਵਿਖੇ ਪਹੁੰਚੇ ਤੇ ਗੁਰਸਿੱਖਾਂ ਨੂੰ ਬਚਨ ਯਾਦ ਆ ਗਿਆ ਕਿ ਸਤਿਗੁਰੂ ਸਾਹਿਬ ਜੀ ਆਪ ਜੀ ਨੇ ਆਖਿਆ ਸੀ ਪਾਵਨ ਗੁਰਬਾਣੀ ਦਾ ਸ਼ੁੱਧ ਉਚਾਰਨ santhia ਅਤੇ ਅਰਥ ਪੜ੍ਹਾਵਾਂਗੇ, ਹੁਣ ਕਿਰਪਾ ਕਰੋ। ਉਸ ਵਕਤ ਵਿੱਚ ਸਤਿਗੁਰੂ ਸਾਹਿਬ ਜੀ ਨੇ ਆਖਿਆ ਵੀ ਜਿਹੜੀ ਕਰਤਾਰਪੁਰ ਸਾਹਿਬ ਵਾਲੀ ਬੀੜ ਹੈ, ਜੋ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਨੇ ਲਿਖਵਾਈ ਭਾਈ ਗੁਰਦਾਸ ਜੀ ਪਾਸੋਂ, ਉਹ ਲੈ ਕਰਕੇ ਆਓ, ਬਾਬਾ ਧੀਰਮੱਲ ਜੀ ਕੋਲ ਹੈ। ਤੋ ਪੰਜ ਗੁਰਸਿੱਖ ਗਏ, ਬਾਬਾ ਧੀਰਮੱਲ ਜੀ ਨੂੰ ਬੇਨਤੀ ਕੀਤੀ। ਬਾਬਾ ਧੀਰਮੱਲ ਜੀ ਨੇ ਈਰਖਾ ਦੇ ਵਸ ਹੋ ਕਰਕੇ ਇਹ ਆਖਿਆ ਵੀ ਜੇ ਇਹ ਦਸਵੇਂ ਗੁਰੂ ਅਖਵਾਉਂਦੇ ਹਨ ਤੇ ਆਪ ਪਾਵਨ ਗੁਰਬਾਣੀ ਆਪ ਕਿਉਂ ਨਹੀਂ ਲਿਖ ਲੈਂਦੇ? ਤੋ ਸਤਿਗੁਰੂ ਸਾਹਿਬ ਜੀ ਨੂੰ ਉਹਨਾਂ ਗੁਰਸਿੱਖਾਂ ਨੇ ਆ ਕੇ ਉਵੇਂ ਹੀ ਦੱਸ ਦਿੱਤਾ। ਗੁਰੂ ਖਾਲਸਾ ਜੀ ਫਿਰ ਸਤਿਗੁਰੂ ਸਾਹਿਬ ਜੀ ਨੇ ਆਖਿਆ ਵੀ ਪ੍ਰਬੰਧ ਕਰੋ, ਦੋ ਤੰਬੂ ਲਗਵਾਏ, ਜਿਹੜਾ ਹੈ ਉਹ ਕਲਮਾਂ ਦਾ, ਸਿਆਹੀ ਦਾ ਸਾਰਾ ਪ੍ਰਬੰਧ ਕਰਕੇ ਤਿਆਰ ਬਰ ਤਿਆਰ ਸਨੱਧਬੱਧ ਹੋ ਕਰਕੇ ਫਿਰ ਸਤਿਗੁਰੂ ਸਾਹਿਬ ਜੀ ਆਪ ਪਾਵਨ ਗੁਰਬਾਣੀ ਨੂੰ ਜਿਹੜਾ ਹੈ ਉਹ ਪਹਿਲੇ ਪਹਿਰ ਸਤਿਗੁਰੂ ਸਾਹਿਬ ਜੀ ਪਾਵਨ ਗੁਰਬਾਣੀ ਨੂੰ ਉਚਾਰਨ ਕਰਦੇ ਹਨ, ਪਾਠ ਜਿਹੜਾ ਹੈ santhia ਕਰਵਾਉਂਦੇ ਹਨ ਤੇ ਅਖੀਰਲੇ ਜਿਹੜਾ ਦਿਨ ਦਾ ਆਖਰੀ ਪਹਿਰ ਹੁੰਦਾ ਹੈ ਉਹ ਪਹਿਰ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਜਿਹੜੀ ਅੰਮ੍ਰਿਤ ਅੰਮ੍ਰਿਤ ਵੇਲੇ santhia ਕਰਵਾਉਂਦੇ ਹਨ ਪਹਿਲੇ ਪਹਿਰ ਤੋਂ ਦਿਨ ਦੇ ਅਖੀਰਲੇ ਪਹਿਰ ਉਸੇ ਪਾਵਨ ਗੁਰਬਾਣੀ ਦੇ ਅਰਥ ਪੜ੍ਹਾਉਂਦੇ ਹਨ। ਬਾਬਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਲਮਾਂ ਘੜ ਘੜ ਕੇ ਦਿੰਦੇ ਹਨ ਤੇ ਅਮਰ ਸ਼ਹੀਦ ਭਾਈ ਮਨੀ ਸਿੰਘ ਜੀ ਪਾਵਨ ਗੁਰਬਾਣੀ ਨੂੰ ਲਿਖਦੇ ਹਨ।
ਇਹ ਪਾਵਨ ਗੁਰਬਾਣੀ ਨੂੰ ਲਿਖ ਕਰਕੇ ਜਿਸ ਵਕਤ ਸੰਪੂਰਨ ਹੋਈ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਗੁਰਬਾਣੀ ਵੀ ਸਤਿਗੁਰੂ ਸਾਹਿਬ ਜੀ ਵਿੱਚ ਅੰਕਿਤ ਕੀਤੀ। ਫਿਰ ਇਹ ਭੋਗ ਪਾਕ ਕਰਕੇ ਸਾਰੀ ਗੁਰਬਾਣੀ ਦਾ ਨੌ ਮਹੀਨਿਆਂ ਵਿੱਚ santhia ਅਤੇ ਸੁੱਧ ਉਚਾਰਨ ਅਤੇ ਅਰਥ ਪੜ੍ਹਾਏ। ਜਿਤਨੇ ਵੀ ਗੁਰਸਿੱਖਾਂ ਨੇ, ਅਠਤਾਲੀ ਗੁਰਸਿੱਖਾਂ ਨੇ ਅਰਥ ਪੜ੍ਹੇ, ਉਹ ਸਾਰੇ ਵਿਦੇਹ ਮੁਕਤ ਹੋਵਗੇ, ਜੀਵਨ ਮੁਕਤ ਅਵਸਥਾ ਨੂੰ ਪ੍ਰਾਪਤ ਹੋਏ। ਉਸ ਵੇਲੇ ਫਿਰ ਸਤਿਗੁਰੂ ਸਾਹਿਬ ਜੀ ਨੇ ਉਹ ਜਿਹੜੀ ਕਾਂਸ਼ੀ ਸੀ ਬਨਾਰਸਾਂ ਵਾਲੀ, ਉੱਥੇ ਵਿਦਵਾਨ ਪੰਡਤ ਪੜ੍ਹਨ ਜਾਇਆ ਕਰਦੇ ਸਨ। ਸਤਿਗੁਰੂ ਸਾਹਿਬ ਜੀ ਨੇ ਆਖਿਆ ਵੀ ਇਹ ਗੁਰੂ ਕੀ ਕਾਂਸੀ ਹੋਵੇਗੀ, ਇੱਥੇ ਜਿਹੜਾ ਆ ਕੇ ਪੈਂਤੀ ਅੱਖਰੀ ਲਿਖ ਕਰਕੇ ਵਿੱਦਿਆ ਪ੍ਰਾਪਤ ਕਰੇਗਾ, santhia ਕਰੇਗਾ, ਉਹ ਮਹਾਨ ਵਿਦਵਾਨ ਬਣੇਗਾ। ਸਤਿਗੁਰੂ ਸਾਹਿਬ ਜੀ ਨੇ ਇਹ ਬਚਨ ਕੀਤੇ, ਇਹ ਹੈ ਪ੍ਰਗਟ ਹਮਾਰੀ ਕਾਂਸ਼ੀ, ਪੜ੍ਹੈ ਇਹਾਂ ਢੋਰ ਮਤ ਰਾਸੀ, ਲੇਖਕ ਗੁਣੀ ਕਵਿੰਦ ਗਿਆਨੀ, ਬੁੱਧ ਸਿੰਧ ਹੋਇ ਹੈ ਇਤਿਆਨੀ। ਇਸੇ ਪ੍ਰਕਾਰ ਸਤਿਗੁਰ ਬੈਠ ਸੋ ਦਮਦਮੈ, ਲਿਖਣ ਘੜ ਸੁੱਟ ਦੇ, ਹਮਰੀ ਕਾਂਸੀ ਯਹ ਭਈ, ਆਏ ਮੂਰਖ ਇਹਾਂ ਪੜੇ। ਤੋ ਸਤਿਗੁਰੂ ਸਾਹਿਬ ਜੀ ਨੇ ਇਹ ਪਾਵਨ ਪਵਿੱਤਰ ਬਚਨ ਵੀ ਉੱਥੇ ਕੀਤੇ, ਵਰ ਦਿੱਤਾ, ਜਿਹੜਾ ਇੱਥੇ ਆ ਕੇ ਪਾਵਨ ਗੁਰਬਾਣੀ ਦੀ santhia ਕਰੇਗਾ ਉਹ ਮਹਾਨ ਵਿਦਵਾਨ ਬਣੇਗਾ। ਤੋ ਫਿਰ ਉੱਥੋਂ ਅਰਥਾਂ ਵਾਲੀਆਂ ਟਕਸਾਲਾਂ ਸਨ, ਉਹ ਵੀ ਸਤਿਗੁਰੂ ਸਾਹਿਬ ਜੀ ਨੇ ਚਲਾਈਆਂ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਸਤਿਗੁਰੂ ਸਾਹਿਬ ਜੀ ਨੇ ਡਿਊਟੀ ਲਗਵਾਈ ਵੀ ਇੱਥੇ ਰਹਿ ਕਰਕੇ ਤੁਸੀਂ ਇਹ ਪਾਵਨ ਗੁਰਬਾਣੀ ਦੇ ਅੱਗੇ ਅਰਥ ਪੜ੍ਹਾਉਣੇ ਹਨ, santhia ਕਰਵਾਉਣੀ ਹੈ। ਤੋ ਭਾਈ ਮਨੀ ਸਿੰਘ ਜੀ ਦੀ ਡਿਊਟੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਲਗਵਾਈ। ਫਿਰ ਉੱਥੋਂ ਅਰਥਾਂ ਦੀਆਂ ਅਤੇ ਸੁੱਧ ਉਚਾਰਨ ਦੀਆਂ ਸੰਪਰਦਾਵਾਂ ਚੱਲੀਆਂ। ਗੁਰੂ ਖਾਲਸਾ ਜੀ, ਇਹ ਹੈ ਉਥਾਨਕ। ਸਤਿਗੁਰੂ ਸਾਹਿਬ ਜੀ ਨੇ santhia ਕਰਵਾਉਣ ਦੀ ਉਥਾਨਕਾ ਆਪਾਂ ਸੁਣੀ ਹੈ ਸਾਰਿਆਂ ਨੇ।